Baba Deep Singh ji ਦਾ ਖੌਫ ਇੰਨਾ ਸੀ ਕਿ ਦੁਸ਼ਮਣ ਫੌਜਾਂ ਉਹਨਾਂ ਨੂੰ ਦੇਖਦਿਆਂ ਹੀ ਹਥਿਆਰ ਸੁੱਟ ਕੇ ਭੱਜ ਜਾਂਦੇ ਸੀ। ਜੰਗ ਦੇ ਮੈਦਾਨ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਇੱਕ ਹੱਥ ਵਿੱਚ ਅਠਾਰਾਂ ਸੇਰ ਦਾ ਖੰਡਾ ਤੇ ਦੂਜੇ ਹੱਥ ਵਿੱਚ ਅਠਾਰਾਂ ਸੇਰ ਦਾ ਗੁਰਜ ਹੁੰਦਾ ਸੀ। ਸ਼ਸਤਰ ਵਿੱਦਿਆ ਦੇ ਨਾਲ ਨਾਲ ਬਾਬਾ ਦੀਪ ਸਿੰਘ ਜੀ ਪੰਜਾਬੀ, ਗੁਰਮੁਖੀ, ਸੰਸਕ੍ਰਿਤ ਤੇ ਫਾਰਸੀ ਦੇ ਵਿਦਵਾਨ ਵੀ ਬਣ ਚੁੱਕੇ ਸਨ। ਬਾਬਾ ਦੀਪ ਸਿੰਘ ਜੀ ਨੇ ਹਰ ਰੋਜ਼ ਚੌਦਾਂ ਚੌਦਾਂ ਘੰਟੇ ਲਿਖ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਸਰੂਪ ਤਿਆਰ ਕੀਤੇ ਸਨ। ਬਾਬਾ ਦੀਪ ਸਿੰਘ ਜੀ ਦਾ ਜਨਮ ਛੱਬੀ ਜਨਵਰੀ ਸੋਲਾਂ ਸੌ ਬਿਆਸੀ ਨੂੰ ਮਾਝੇ ਦੀ ਧਰਤੀ ਤੇ ਪਾਹੂਵਿੰਡ ਨਾਮ ਦੇ ਪਿੰਡ 'ਚ ਹੋਇਆ, ਜੋ ਕਿ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਹੈ। ਇਹਨਾਂ ਦੀ ਮਾਤਾ ਜੀ ਦਾ ਨਾਮ ਜਿਉਣੀ ਜੀ ਤੇ ਇਹਨਾਂ ਦੇ ਪਿਤਾ ਜੀ ਦਾ ਨਾਮ ਭਾਈ ਭਗਤਾ ਜੀ ਸੀ। ਜੇ ਇਹਨਾਂ ਦੇ ਪਰਿਵਾਰ ਦੀ ਗੱਲ ਕਰੀਏ, ਪਿਛੋਕੜ ਦੀ ਗੱਲ ਕਰੀਏ, ਤਾਂ ਅੱਜ ਤੋਂ ਪੰਜ ਹਜ਼ਾਰ ਸਾਲ ਪਹਿਲਾਂ ਮਿਡਲ ਏਸ਼ੀਆ ਦੀ ਕੁਝ ਕਬੀਲੇ ਜਿਹੜੇ ਨੇ ਉਹ ਪਿੰਡਾਂ ਦੇ ਰੂਪ ਵਿੱਚ ਆ ਕੇ ਵਸ ਗਏ ਸਨ ਤੇ ਇਹਨਾਂ ਦਾ ਜਿਹੜਾ ਕਬੀਲਾ ਸੀ ਉਹ ਸਮੇਂ ਦੇ ਨਾਲ ਵੱਧਦਾ ਫੁੱਲਦਾ ਰਿਹਾ ਤੇ ਸੱਭਿਆਚਾਰ ਦੇ ਅਨੁਸਾਰ ਆਪਣੀਆਂ ਜਿਹੜੀਆਂ ਗੋਤਾਂ ਨੇ ਉਹ ਇਹਨਾਂ ਨੇ ਨਿਰਧਾਰਿਤ ਕਰ ਲਈਆਂ ਸੀ। ਹੁਣ ਅਸੀਂ ਇਸ ਵੀਡੀਓ ਦੇ ਵਿੱਚ ਬਾਬਾ ਜੀ ਦੀ ਗੋਤ ਦੇ ਬਾਰੇ ਬਿਲਕੁਲ ਗੱਲ ਨਹੀਂ ਕਰਾਂਗੇ, ਕਿਉਂਕਿ ਇਹ ਇੱਕ ਵਿਵਾਦ ਦਾ ਵਿਸ਼ਾ ਬਣ ਜਾਂਦਾ ਹੈ। ਜਦੋਂ ਵੀ ਕਿਸੇ ਦੇ ਨਾਮ ਨਾਲ ਗੁਰੂ ਦਾ ਦਿੱਤਾ ਸਿੰਘ ਜਾਂ ਕੌਰ ਲੱਗ ਜਾਂਦਾ ਤਾਂ ਉਦੋਂ ਬਾਅਦ ਗੋਤ ਦਾ ਤਾਂ ਸਵਾਲ ਹੀ ਨਹੀਂ ਕੀਤਾ ਜਾ ਸਕਦਾ। ਬਚਪਨ ਦੇ ਵਿੱਚ ਬਾਬਾ ਦੀਪ ਸਿੰਘ ਜੀ ਸ਼੍ਰੀ ਅਨੰਦਪੁਰ ਸਾਹਿਬ ਜਾਂਦੇ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਵਾਸਤੇ। ਉੱਥੇ ਉਹਨਾਂ ਦਾ ਇੰਨਾ ਜ਼ਿਆਦਾ ਦਿਲ ਲੱਗਦਾ ਹੈ ਕਿ ਉਹ ਵਾਪਸ ਹੀ ਨਹੀਂ ਆਉਂਦੇ। ਬਾਕੀ ਦੀ ਉਹਨੇ ਜਿਹੜੀ ਜਿਹੜੀ ਸਿੱਖਿਆ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਰਹਿ ਕੇ ਹੀ ਪ੍ਰਾਪਤ ਕਰਦੇ ਨੇ ਤੇ ਨਾਲ ਨਾਲ ਆਪਣੀ ਸ਼ਸਤਰ ਵਿੱਦਿਆ ਵੀ ਜਾਰੀ ਰੱਖਦੇ ਨੇ ਤੇ ਬੜੀ ਜਲਦੀ ਹੀ ਉਹ ਸੰਸਕ੍ਰਿਤ, ਪੰਜਾਬੀ, ਗੁਰਮੁਖੀ ਤੇ ਫਾਰਸੀ ਦੇ ਵਿੱਚ ਨਿਪੁੰਨ ਹੋ ਜਾਂਦੇ ਨੇ ਤੇ ਨਾਲ ਨਾਲ ਉਹ ਸ਼ਸਤਰ ਵਿੱਦਿਆ ਦੇ ਵਿੱਚ ਵੀ ਨਿਪੁੰਨ ਹੋ ਜਾਂਦੇ ਨੇ। ਇਸੇ ਕਰਕੇ ਕੁਝ ਹੀ ਸਾਲਾਂ ਦੇ ਬਾਅਦ ਉਹਨਾਂ ਦਾ ਜਿਹੜਾ ਨਾਮ ਹੈ ਉਹ ਕੌਮ ਦੇ ਮੁੱਖ ਯੋਧਿਆਂ ਤੇ ਮੁੱਖ ਵਿਦਵਾਨਾਂ ਦੇ ਵਿੱਚ ਆਉਣ ਲੱਗ ਪੈਂਦਾ ਹੈ। ਜਦੋਂ ਖਾਲਸਾ ਪੰਥ ਸਾਜਿਆ ਜਾਂਦਾ ਤੇ ਉੱਥੇ ਜਿਹੜੇ ਭਾਗਾਂ ਵਾਲੇ ਹਜ਼ਾਰਾਂ ਸਿੱਖ ਅੰਮ੍ਰਿਤ ਛਕਦੇ ਨੇ ਤੇ ਉਹਨਾਂ ਦੇ ਨਾਲ ਬਾਬਾ ਦੀਪ ਸਿੰਘ ਜੀ ਨੇ ਵੀ ਅੰਮ੍ਰਿਤ ਛਕਿਆ ਸੀ। ਸਤਾਰਾਂ ਸੌ ਤਿੰਨ ਈਸਵੀ ਵਿੱਚ ਜਦੋਂ ਬਾਬਾ ਦੀਪ ਸਿੰਘ ਜੀ ਦੇ ਪਿਤਾ ਜੀ ਅਨੰਦਪੁਰ ਸਾਹਿਬ ਆਏ ਤਾਂ ਗੁਰੂ ਗੋਬਿੰਦ ਸਿੰਘ ਜੀ ਤੋਂ ਆਗਿਆ ਲੈ ਕੇ ਉਹ ਬਾਬਾ ਦੀਪ ਸਿੰਘ ਜੀ ਨੂੰ ਆਪਣੇ ਨਾਲ ਪਿੰਡ ਲੈ ਗਏ। ਪਿੰਡ ਪਹੁੰਚ ਕੇ ਬਾਬਾ ਦੀਪ ਸਿੰਘ ਜੀ ਨੇ ਗੁਰਮੁਖੀ ਤੇ ਸਿੱਖੀ ਦਾ ਪ੍ਰਚਾਰ ਸ਼ੁਰੂ ਕਰ ਦਿੱਤਾ। ਸਤਾਰਾਂ ਸੌ ਚਾਰ ਈਸਵੀ ਦੇ ਵਿੱਚ ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪੈਣ ਤੋਂ ਲੈ ਕੇ ਸਰਸਾ ਕੰਢੇ ਹੋਇਆ ਪਰਿਵਾਰ ਵਿਛੋੜਾ ਤੇ ਸਾਕਾ ਸਰਹੰਦ, ਇਹਨਾਂ ਸਾਰੇ ਵਰਤਾਰਿਆਂ ਦੌਰਾਨ ਬਾਬਾ ਦੀਪ ਸਿੰਘ ਜੀ ਆਪਣੇ ਜੱਦੀ ਪਿੰਡ ਵਿੱਚ ਹੀ ਸਨ, ਕਿਉਂਕਿ ਇੱਕ ਤਾਂ ਉਹਨਾਂ ਨੂੰ ਇਸ ਬਾਰੇ ਬਿਲਕੁਲ ਪਤਾ ਨਹੀਂ ਸੀ ਤੇ ਉਸ ਵੇਲੇ ਆਉਣ ਜਾਣ ਵਾਲੇ ਬਹੁਤ ਸਾਧਨ ਵੀ ਨਹੀਂ ਸਨ ਹੁੰਦੇ। ਕਹਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਵਾਪਰੇ ਇਸ ਵਰਤਾਰੇ ਬਾਰੇ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਬਾਅਦ ਵਿੱਚ ਪਤਾ ਲੱਗਾ ਸੀ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਮਦਮਾ ਸਾਹਿਬ ਪਹੁੰਚੇ, ਇਹ ਸਮਾਂ ਜੰਗਾਂ ਤੇ ਯੁੱਧਾਂ ਤੋਂ ਬਾਅਦ ਥੋੜ੍ਹਾ ਸ਼ਾਂਤੀ ਵਾਲਾ ਸੀ। ਇਸ ਸਮੇਂ ਦੌਰਾਨ ਗੁਰੂ ਗੋਬਿੰਦ ਸਿੰਘ ਜੀ ਨੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਨੂੰ ਆਦਿ ਗ੍ਰੰਥ ਵਿੱਚ ਲਿਖਵਾ ਕੇ ਉਸ ਨੂੰ ਸੰਪੂਰਨ ਕਰਨ ਵਾਸਤੇ ਕਾਰਜ ਆਰੰਭ ਕੀਤਾ। ਇਸ ਕੰਮ ਲਈ ਕੌਮ ਦੇ ਦੋ ਵਿਦਵਾਨ ਬੁਲਾਏ ਗਏ, ਭਾਈ ਮਨੀ ਸਿੰਘ ਜੀ ਤੇ ਬਾਬਾ ਦੀਪ ਸਿੰਘ ਜੀ।
ਉਸ ਦੌਰਾਨ ਆਦਿ ਗ੍ਰੰਥ ਦੀ ਜਿਹੜੀ ਮੁੱਖ ਬੀੜ ਸੀ, ਉਹ ਧੀਰ ਮੱਲੀਆਂ ਕੋਲ ਸੀ। ਜਦੋਂ ਉਸਨੇ ਸ਼੍ਰੀ ਆਦਿ ਗ੍ਰੰਥ ਨੂੰ ਦੇਣ ਤੋਂ ਮਨ੍ਹਾ ਕਰ ਦਿੱਤਾ ਤਾਂ ਇਸ ਮਹਾਨ ਕਾਰਜ ਨੂੰ ਸੰਪੂਰਨ ਕਰਨ ਲਈ ਅੜਚਣ ਖੜ੍ਹੀ ਹੋ ਗਈ। ਤਾਂ ਉਸ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਮੁਖ ਨਾਲ ਸ਼੍ਰੀ ਆਦਿ ਗ੍ਰੰਥ ਦਾ ਉਚਾਰਨ ਕੀਤਾ ਤੇ ਬਾਬਾ ਦੀਪ ਸਿੰਘ ਜੀ ਤੇ ਭਾਈ ਮਨੀ ਸਿੰਘ ਜੀ ਨੇ ਇਸ ਨੂੰ ਲਿਖਤ ਰੂਪ ਦੇ ਵਿੱਚ ਉਤਾਰਿਆ। ਇਸ ਤਰ੍ਹਾਂ ਇਹ ਮਹਾਨ ਕਾਰਜ ਸੰਪੰਨ ਹੋਇਆ। ਇਸ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੱਖਣ ਵੱਲ ਰਵਾਨਾ ਹੋਏ ਤਾਂ ਉਹਨਾਂ ਨੇ ਬਾਬਾ ਦੀਪ ਸਿੰਘ ਜੀ ਨੂੰ ਇੱਥੇ ਦਮਦਮਾ ਸਾਹਿਬ ਰਹਿ ਕੇ ਹੀ ਸਿੱਖੀ ਪ੍ਰਚਾਰ ਕਰਨ ਦਾ ਹੁਕਮ ਦਿੱਤਾ। ਇਹ ਹੁਕਮ ਮਿਲਣ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਫਿਰ ਕਦੀ ਆਪਣੇ ਘਰ ਵਾਪਸ ਨਹੀਂ ਗਏ ਤੇ ਉਹਨਾਂ ਨੇ ਇੱਥੇ ਦਮਦਮਾ ਸਾਹਿਬ ਰਹਿ ਕੇ ਹੀ ਗੁਰਮੁਖੀ ਸਿੱਖੀ ਪ੍ਰਚਾਰ ਅਤੇ ਸ਼ਸਤਰ ਵਿੱਦਿਆ ਦੀ ਸਿਖਲਾਈ ਦੇਣੀ ਸ਼ੁਰੂ ਕਰ ਦਿੱਤੀ। ਇਸ ਦੇ ਨਾਲ ਨਾਲ ਹਰ ਰੋਜ਼ ਚੌਦਾਂ ਚੌਦਾਂ ਘੰਟੇ ਲਿਖ ਕੇ ਬਾਬਾ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਸਰੂਪ ਤਿਆਰ ਕੀਤੇ, ਜੋ ਕਿ ਇੱਕ ਇੱਕ ਕਰਕੇ ਚਾਰ ਤਖਤਾਂ ਵਿੱਚ ਭੇਜੇ ਗਏ। ਇੱਕ ਸਰੂਪ ਬਾਬਾ ਜੀ ਨੇ ਫਾਰਸੀ ਦੇ ਵਿੱਚ ਵੀ ਤਿਆਰ ਕੀਤਾ ਸੀ। ਇਸ ਤੋਂ ਇਲਾਵਾ ਅਨੇਕਾਂ ਪੋਥੀਆਂ ਵੀ ਬਾਬਾ ਦੀਪ ਸਿੰਘ ਜੀ ਵੱਲੋਂ ਤਿਆਰ ਕੀਤੀਆਂ ਗਈਆਂ। ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ ਕਿ ਜਦੋਂ ਬਾਬਾ ਬੰਦਾ ਬਹਾਦਰ ਜੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲੈਣ ਵਾਸਤੇ ਸਰਹੰਦ ਗਏ ਸਨ ਤਾਂ ਬਾਬਾ ਦੀਪ ਸਿੰਘ ਜੀ ਵੀ ਉਹਨਾਂ ਦੀ ਮਦਦ ਕਰਨ ਲਈ ਉੱਥੇ ਪਹੁੰਚ ਗਏ ਸਨ, ਕਿਉਂਕਿ ਬਾਬਾ ਦੀਪ ਸਿੰਘ ਜੀ ਨੂੰ ਇਹ ਮਲਾਲ ਲੰਬੇ ਸਮੇਂ ਤੋਂ ਸੀ ਕਿ ਗੁਰੂ ਸਾਹਿਬ ਨਾਲ ਹੋਏ ਇਸ ਵਰਤਾਰੇ ਦੌਰਾਨ ਬਾਬਾ ਦੀਪ ਸਿੰਘ ਜੀ ਆਪਣੇ ਘਰ ਵਿੱਚ ਹੀ ਸਨ। ਬਾਬਾ ਦੀਪ ਸਿੰਘ ਜੀ ਨੇ ਬੰਦਾ ਬਹਾਦਰ ਦਾ ਜਿਹੜਾ ਸਾਥ ਹੈ ਉਹ ਚੱਪੜਚਿੜੀ ਦੇ ਮੈਦਾਨ ਦੇ ਵਿੱਚ ਹੋਈ ਜੰਗ ਦੇ ਵਿੱਚ ਦਿੱਤਾ ਤੇ ਰਤਨ ਸਿੰਘ ਭੰਗੂ ਆਪਣੀ ਕਿਤਾਬ ਪੰਥ ਪ੍ਰਕਾਸ਼ ਦੇ ਵਿੱਚ ਇਹ ਲਿਖਦਾ ਹੈ ਕਿ ਇਸ ਜੰਗ ਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਇੱਕ ਦੰਦ ਵੀ ਟੁੱਟ ਗਿਆ ਸੀ। ਹੁਣ ਗੱਲ ਕਰਦੇ ਹਾਂ ਬਾਬਾ ਦੀਪ ਸਿੰਘ ਜੀ ਦੇ ਅੰਤਿਮ ਜੀਵਨ ਬਾਰੇ। ਆਪਾਂ ਸਭ ਨੂੰ ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਬਾਰੇ ਤਾਂ ਪਤਾ ਹੈ, ਪਰ ਉਹਨਾਂ ਦੀ ਸ਼ਹਾਦਤ ਕਿਹੜੀ ਜੰਗ ਦੇ ਵਿੱਚ ਹੋਈ ਤੇ ਕਿਵੇਂ ਹੋਈ, ਉਹ ਗੱਲ ਕਰਦੇ ਹਾਂ ਆਪਾਂ। ਗੱਲ ਕਰਦੇ ਹਾਂ ਆਪਾਂ ਸਤਾਰਾਂ ਸੌ ਤਰਵੰਜਾ ਈਸਵੀ ਦੇ ਪੰਜਾਬ ਦੀ। ਮੀਰ ਮੰਨੂ ਦੀ ਮੌਤ ਤੋਂ ਬਾਅਦ ਸਿੱਖ ਕੌਮ ਤੇਜ਼ੀ ਨਾਲ ਇੱਕ ਤਾਕਤ ਦੇ ਰੂਪ ਵਿੱਚ ਉੱਭਰ ਕੇ ਆਈ। ਮੀਰ ਮੰਨੂ ਕੌਣ ਸੀ? ਮੀਰ ਮੰਨੂ ਉਹੀ ਸੀ ਜਿਸ ਨੇ ਜਨਤਕ ਤੌਰ ਤੇ ਸਿੱਖਾਂ ਦੇ ਕਤਲੇਆਮ ਦਾ ਹੁਕਮ ਜਾਰੀ ਕੀਤਾ ਸੀ। ਇਹ ਭਾਰਤ ਉੱਤੇ ਅਬਦਾਲੀ ਦੇ ਹਮਲਿਆਂ ਦਾ ਦੌਰ ਸੀ। ਅਬਦਾਲੀ ਭਾਰਤ ਵਿੱਚੋਂ ਗੱਡਿਆਂ ਦੇ ਗੱਡੇ ਖਜ਼ਾਨੇ ਤੇ ਔਰਤਾਂ ਨੂੰ ਲੁੱਟ ਕੇ ਲਿਆਉਂਦਾ ਸੀ, ਪਰ ਬਾਰ-ਬਾਰ ਸਿੱਖ ਕੌਮ ਦੇ ਯੋਧੇ ਆਪਣੀਆਂ ਧੀਆਂ ਭੈਣਾਂ ਨੂੰ ਛੁਡਾ ਕੇ ਲੈ ਜਾਂਦੇ ਸੀ ਤੇ ਉਹਨਾਂ ਅਬਦਾਲੀ ਦਾ ਕੁਛ ਨਾ ਕੁਛ ਖਜ਼ਾਨਾ ਵੀ ਲੁੱਟ ਕੇ ਲੈ ਜਾਂਦੇ ਸੀ। ਅਬਦਾਲੀ ਆਪਣੇ ਚਾਰੇ ਹਮਲਿਆਂ ਦੌਰਾਨ ਤੰਗ ਆ ਕੇ ਲਾਹੌਰ ਦੇ ਸੂਬੇਦਾਰ ਤੋਂ ਪੁੱਛਦਾ ਹੈ ਕਿ ਇਹ ਸਿੱਖ ਕੌਣ ਹਨ? ਉਹ ਜਵਾਬ ਦਿੰਦਾ ਹੈ ਕਿ ਪਤਾ ਨਹੀਂ ਇਹ ਸਿੱਖ ਕਿਹੜੀ ਮਿੱਟੀ ਦੇ ਬਣੇ ਹਨ, ਅਸੀਂ ਮਾਰ-ਮਾਰ ਕੇ ਥੱਕ ਗਏ ਹਾਂ ਪਰ ਇਹ ਨਹੀਂ ਮੁੱਕਦੇ, ਪਤਾ ਨਹੀਂ ਇਹਨਾਂ ਦਾ ਗੁਰੂ ਇਹਨਾਂ ਦੇ ਵਿੱਚ ਕਿਹੜੀ ਸ਼ਕਤੀ ਪਾ ਕੇ ਗਿਆ ਹੈ। ਉਸ ਤੋਂ ਬਾਅਦ ਅਬਦਾਲੀ ਖੁਦ ਤਾਂ ਕਾਬਲ ਵਿੱਚ ਮੁੜ ਗਿਆ ਤੇ ਆਪਣੇ ਪੁੱਤਰ ਤੈਮੂਰ ਨੂੰ ਲਾਹੌਰ ਦਾ ਤੇ ਜਹਾਨ ਖਾਨ ਨੂੰ ਅੰਮ੍ਰਿਤਸਰ ਦਾ ਸੂਬੇਦਾਰ ਥਾਪ ਕੇ ਉਸਨੇ ਕਿਹਾ ਕਿ ਜਿਵੇਂ ਮਰਜ਼ੀ ਇਹ ਸਿੱਖ ਕੌਮ ਖਤਮ ਹੋਣੀ ਚਾਹੀਦੀ ਹੈ, ਸਿੱਖ ਖਤਮ ਹੋਣੇ ਚਾਹੀਦੇ ਹਨ। ਸਭ ਤੋਂ ਪਹਿਲਾਂ ਜਾਓ ਤੇ ਉਸ ਸਰੋਵਰ ਤੇ ਤੇ ਦਰਬਾਰ ਸਾਹਿਬ ਤੇ ਹਮਲਾ ਕਰੋ। ਇਸ ਤਰ੍ਹਾਂ ਉਹਨਾਂ ਜ਼ਾਲਮਾਂ ਨੇ ਹਮਲਾ ਕਰਕੇ ਪਵਿੱਤਰ ਦਰਬਾਰ ਸਾਹਿਬ ਦੀ ਇਮਾਰਤ ਨੂੰ ਢਹਿ ਢੇਰੀ ਕਰ ਦਿੱਤਾ ਤੇ ਸਰੋਵਰ ਨੂੰ ਮਿੱਟੀ ਨਾਲ ਭਰ ਦਿੱਤਾ। ਉਸ ਸਮੇਂ ਤੱਕ ਬਾਬਾ ਦੀਪ ਸਿੰਘ ਜੀ ਦੀ ਉਮਰ ਪਚੱਤਰ ਸਾਲ ਹੋ ਚੁੱਕੀ ਸੀ। ਦਰਬਾਰ ਸਾਹਿਬ ਜੀ ਦੀ ਬੇਅਦਬੀ ਦੀ ਖਬਰ ਜਦੋਂ ਬਜ਼ੁਰਗ ਬਾਬੇ ਦੀਪ ਸਿੰਘ ਜੀ ਕੋਲ ਪਹੁੰਚੀ ਤਾਂ ਗੁੱਸੇ ਨਾਲ ਉਹਨਾਂ ਦੀਆਂ ਅੱਖਾਂ ਲਾਲ ਹੋ ਗਈਆਂ ਸਨ।
ਅਤੇ ਡੌਲੇ ਫੜਕਣ ਲੱਗ ਪਏ। ਉਹ ਦਮਦਮਾ ਸਾਹਿਬ ਤੋਂ ਅੰਮ੍ਰਿਤਸਰ ਲਈ ਰਵਾਨਾ ਹੋ ਗਏ। ਉਸ ਸਮੇਂ ਉਹਨਾਂ ਨਾਲ ਕੇਵਲ ਅੱਠ ਸਿੰਘ ਹੀ ਸਨ। ਪਿੰਡ-ਪਿੰਡ ਉਹਨਾਂ ਵੱਲੋਂ ਇਹ ਸੁਨੇਹਾ ਭੇਜਿਆ ਗਿਆ ਕਿ ਜਿਨ੍ਹਾਂ ਨੂੰ ਦਰਬਾਰ ਸਾਹਿਬ ਦੀ ਬੇਅਦਬੀ ਦਾ ਬਦਲਾ ਲੈਣਾ ਹੈ ਤੇ ਜਿਨ੍ਹਾਂ ਨੂੰ ਗੁਰੂ ਦੇ ਨਾਲ ਪਿਆਰ ਹੈ, ਜਿਨ੍ਹਾਂ ਦੇ ਦਿਲ ਵਿੱਚ ਗੁਰੂ ਦੇ ਵਾਸਤੇ ਪਿਆਰ ਹੈ, ਤੇ ਉਹ ਸ਼ਸਤਰ ਲੈ ਕੇ ਅੰਮ੍ਰਿਤਸਰ ਪੁੱਜਣ। ਇਹ ਸੁਨੇਹਾ ਮਿਲਦੇ ਸਾਰ ਹੀ ਸਿੰਘ ਜੁੜਦੇ ਗਏ ਤੇ ਜਦੋਂ ਤੱਕ ਬਾਬਾ ਦੀਪ ਸਿੰਘ ਜੀ ਤਰਨ ਤਾਰਨ ਪੁੱਜੇ ਤਾਂ ਉਦੋਂ ਤੱਕ ਸਿੰਘਾਂ ਦੀ ਗਿਣਤੀ ਚਾਰ ਹਜ਼ਾਰ ਤੋਂ ਟੱਪ ਗਈ ਸੀ। ਤਰਨ ਤਾਰਨ ਦੇ ਨੇੜੇ ਇਸ ਜਥੇ ਨੇ ਜਦੋਂ ਪੜਾਅ ਕੀਤਾ ਤਾਂ ਸਵੇਰੇ ਬਾਬਾ ਜੀ ਨੇ ਸ਼ਹਿਰ ਦੇ ਬਾਹਰ ਜਾ ਕੇ ਆਪਣੇ ਖੰਡੇ ਦੇ ਨਾਲ ਇੱਕ ਲਕੀਰ ਖਿੱਚ ਦਿੱਤੀ ਤੇ ਗੱਜ ਕੇ ਆਪਣੇ ਸਿੱਖਾਂ ਨੂੰ ਕਿਹਾ ਕਿ ਤੁਹਾਡੇ ਕੋਲ ਅੱਜ ਵੀ ਸਮਾਂ ਹੈ, ਅੱਜ ਵੀ ਮੌਕਾ ਹੈ। ਜਿਨ੍ਹਾਂ ਨੂੰ ਗੁਰੂ ਦੇ ਨਾਲੋਂ ਵੱਧ ਕੇ ਆਪਣੇ ਪਰਿਵਾਰ ਨਾਲ ਪਿਆਰ ਹੈ ਉਹ ਪਿੱਛੇ ਹਟ ਸਕਦੇ ਨੇ ਤੇ ਵਾਪਸ ਆਪਣੇ ਘਰ ਨੂੰ ਜਾ ਸਕਦੇ ਨੇ, ਪਰ ਜਿਨ੍ਹਾਂ ਨੂੰ ਗੁਰੂ ਲਈ ਸ਼ਹੀਦ ਹੋਣ ਦਾ ਚਾਅ ਹੈ ਉਹ ਲਕੀਰ ਟੱਪ ਕੇ ਸਾਡੇ ਕੋਲ ਆ ਜਾਵੇ। ਇਹ ਗੱਲ ਸੁਣ ਕੇ ਸਾਰੇ ਦੇ ਸਾਰੇ ਸਿੰਘ ਜਿਹੜੇ ਨੇ ਉਹ ਲਕੀਰ ਟੱਪ ਕੇ ਬਾਬਾ ਦੀਪ ਸਿੰਘ ਜੀ ਦੇ ਨਾਲ ਆ ਖੜ੍ਹੇ ਹੁੰਦੇ ਨੇ ਤੇ ਜੈਕਾਰੇ ਛੱਡਦੇ ਨੇ। ਉਧਰੋਂ ਜਦੋਂ ਜਹਾਨ ਖਾਨ ਨੂੰ ਸਿੱਖਾਂ ਦੀ ਚੜ੍ਹਾਈ ਬਾਰੇ ਪਤਾ ਲੱਗਦਾ ਹੈ ਤਾਂ ਉਹ ਆਪਣੀ ਵੀਹ ਹਜ਼ਾਰ ਸੈਨਿਕਾਂ ਦੀ ਫੌਜ ਤਿਆਰ ਕਰ ਲੈਂਦਾ ਤੇ ਤੈਮੂਰ ਨੂੰ ਵੀ ਫੌਜ ਭੇਜਣ ਲਈ ਸੁਨੇਹਾ ਭੇਜ ਦਿੰਦਾ। ਚਾਰ ਹਜ਼ਾਰ ਸਿੰਘਾਂ ਦਾ ਵੀਹ ਹਜ਼ਾਰ ਸੈਨਿਕਾਂ ਦੀ ਫੌਜ ਦੇ ਨਾਲ ਬਹੁਤ ਤਗੜਾ ਯੁੱਧ ਹੁੰਦਾ ਹੈ। ਵੱਡੇ ਪੱਧਰ 'ਤੇ ਕੱਟ ਵੱਢ ਸ਼ੁਰੂ ਹੋ ਜਾਂਦੀ ਹੈ। ਪਚੱਤਰ ਸਾਲ ਦੇ ਬਾਬਾ ਦੀਪ ਸਿੰਘ ਜੀ ਚਿੱਟੇ ਘੋੜੇ 'ਤੇ ਸਵਾਰ ਹੋ ਕੇ ਇੱਕ ਹੱਥ ਵਿੱਚ ਖੰਡਾ ਤੇ ਦੂਜੇ ਹੱਥ ਵਿੱਚ ਗੁਰਜ ਫੜ ਕੇ ਦੁਸ਼ਮਣਾਂ 'ਤੇ ਕਹਿਰ ਬਣ ਕੇ ਟੁੱਟ ਪੈਂਦੇ ਨੇ ਤੇ ਉਹਨਾਂ ਨੂੰ ਗਾਜਰ ਮੂਲੀ ਦੇ ਵਾਂਗੂ ਕੱਟਦੇ ਰਹਿੰਦੇ ਨੇ। ਅਠਾਰਾਂ ਸੇਰ ਦੇ ਖੰਡੇ ਦਾ ਤਾਂ ਤੁਹਾਨੂੰ ਪਤਾ ਹੀ ਹੈ, ਪਰ ਇਤਿਹਾਸਕਾਰ ਦੱਸਦੇ ਨੇ ਕਿ ਦੂਜੇ ਹੱਥ ਵਿੱਚ ਜਿਹੜਾ ਗੁਰਜ ਫੜਿਆ ਹੋਇਆ ਸੀ ਬਾਬਾ ਦੀਪ ਸਿੰਘ ਜੀ ਨੇ, ਉਹਦਾ ਭਾਰ ਵੀ ਅਠਾਰਾਂ ਸੇਰ ਹੀ ਸੀ। ਤੇ ਇੰਨਾ ਹੀ ਨਹੀਂ, ਅਫਗਾਨਾਂ ਦੇ ਚੋਟੀ ਦੇ ਜਰਨੈਲ ਮੁਹੰਮਦ ਤੋਰੀਮ ਬਖਸ਼ ਨੂੰ ਵੀ ਬਾਬਾ ਦੀਪ ਸਿੰਘ ਜੀ ਨੇ ਇਹ ਗੁਰਜ ਦੇ ਨਾਲ ਉਹਦੇ ਸਿਰ ਵਿੱਚ ਵਾਰ ਕਰਕੇ ਹੀ ਮਾਰਿਆ ਸੀ। ਇਸ ਜੰਗ ਦੇ ਵਿੱਚ ਇੱਕ ਬੜੀ ਹੈਰਾਨੀ ਵਾਲੀ ਘਟਨਾ ਹੋਈ ਜਿਸ ਨੇ ਪੂਰੀ ਜੰਗ ਦਾ ਨਕਸ਼ਾ ਬਦਲ ਕੇ ਰੱਖ ਦਿੱਤਾ ਸੀ। ਇੱਕ ਗੁਰੂ ਦਾ ਸਿੱਖ ਭਾਈ ਲక్ష్ਮਣ ਸਿੰਘ ਜਿਸ ਦਾ ਨਾਮ ਸੀ, ਉਸਨੇ ਜਹਾਨ ਖਾਨ ਜੋ ਕਿ ਹਾਥੀ ਦੇ ਉੱਤੇ ਬੈਠਾ ਸੀ ਉਹਦੇ ਬਰਾਬਰ ਆਪਣੇ ਘੋੜੇ ਦੀ ਇੱਕ ਮਿੱਟੀ ਦੇ ਤੋੜੇ ਤੋਂ ਅਜਿਹੀ ਛਾਲ ਮਰਾਉਂਦਾ ਹੈ ਤੇ ਆਪਣੀ ਤਲਵਾਰ ਦੇ ਨਾਲ ਹਾਥੀ ਤੇ ਬੈਠੇ ਜਹਾਨ ਖਾਨ ਦੀ ਗਰਦਨ ਧੜ ਤੋਂ ਅਲੱਗ ਕਰ ਦਿੰਦਾ। ਪਹਿਲੀਆਂ ਜਿਹੜੀਆਂ ਜੰਗਾਂ ਸੀ ਉਹ ਜਰਨੈਲਾਂ ਦੇ ਸਿਰ ਤੇ ਲੜੀਆਂ ਜਾਂਦੀਆਂ ਸੀ ਤੇ ਜਦੋਂ ਮੁਗਲ ਕੌਮ ਦਾ ਜਰਨੈਲ ਮਾਰਿਆ ਜਾਂਦਾ, ਉਸ ਦੀ ਮੌਤ ਹੋ ਜਾਂਦੀ ਹੈ, ਤਾਂ ਜੰਗ ਦੇ ਵਿੱਚ ਭਗਦੜ ਮਚ ਜਾਂਦੀ ਹੈ ਤੇ ਸਾਰੇ ਜਿਹੜੇ ਮੁਗਲ ਸਿਪਾਹੀ ਸੀ ਉਹ ਪਿੱਛੇ ਨੂੰ ਭੱਜਣ ਲੱਗ ਪੈਂਦੇ ਨੇ। ਸਿੰਘਾਂ ਨੇ ਇਹ ਜੰਗ ਫਤਿਹ ਕਰ ਲਈ ਸੀ। ਸਿੰਘਾਂ ਨੇ ਅੰਮ੍ਰਿਤਸਰ ਵੱਲ ਵਧਣਾ ਜਾਰੀ ਰੱਖਿਆ ਤੇ ਜਿਹੜੇ ਮੁਸਲਿਮ ਸੈਨਾ ਜਿਹੜੀ ਹੈ ਭੱਜ ਕੇ ਜਾ ਰਹੀ ਸੀ ਵਾਪਸ, ਉਹਨਾਂ ਦਾ ਮਿਲਾਪ ਬਾਹਰੋਂ ਆ ਰਹੇ ਤੈਮੂਰ ਨਾਲ ਹੋ ਜਾਂਦਾ ਹੈ। ਤੈਮੂਰ ਜਿਹੜੇ ਭੱਜ ਕੇ ਵਾਪਸ ਸੈਨਿਕ ਵਾਪਸ ਜਾ ਰਹੇ ਸੀ ਉਹਨਾਂ ਨੂੰ ਆਪਣੀ ਸੈਨਾ ਦੇ ਨਾਲ ਰਲਾ ਕੇ ਫਿਰ ਜੰਗ ਦੇ ਮੈਦਾਨ ਵੱਲ ਤੁਰ ਪੈਂਦਾ ਹੈ। ਹੁਣ ਇੱਕ ਵਾਰੀ ਫਿਰ ਸਿੰਘਾਂ ਦੀ ਤੈਮੂਰ ਦੀ ਫੌਜ ਆਹਮੋ ਸਾਹਮਣੇ ਸੀ। ਹੁਣ ਦੁਸ਼ਮਣ ਦੀ ਜਿਹੜੀ ਫੌਜ ਸੀ ਉਹ ਲਗਭਗ ਦੁੱਗਣੀ ਹੋ ਚੁੱਕੀ ਸੀ ਤੇ ਜੰਗ ਫਿਰ ਦੁਬਾਰਾ ਤੋਂ ਸ਼ੁਰੂ ਹੋ ਗਈ। ਬਾਬਾ ਦੀਪ ਸਿੰਘ ਜੀ ਆਪਣੇ ਘੋੜੇ ਤੇ ਸਵਾਰ ਹੋ ਕੇ ਦੁਸ਼ਮਣਾਂ ਤੇ ਬਿਜਲੀ ਵਾਂਗ ਗਰਜਣ ਲੱਗ ਪਏ।
ਦੁਸ਼ਮਣਾਂ ਵੱਲੋਂ ਬਾਬਾ ਜੀ ਦੇ ਘੋੜੇ ਦੀ ਗਰਦਨ ਤੇ ਵਾਰ ਕੀਤਾ ਜਾਂਦਾ, ਘੋੜਾ ਜ਼ਖਮੀ ਹੋ ਕੇ ਡਿੱਗ ਪੈਂਦਾ ਤੇ ਸ਼ਹੀਦੀ ਪ੍ਰਾਪਤ ਕਰ ਜਾਂਦਾ, ਪਰ ਬਾਬਾ ਜੀ ਦੁਸ਼ਮਣਾਂ ਨੂੰ ਵੱਢਦੇ ਹੋਏ ਪੈਦਲ ਹੀ ਦਰਬਾਰ ਸਾਹਿਬ ਵੱਲ ਤੁਰ ਪੈਂਦੇ ਨੇ। ਤੇ ਆਪਣੀ ਸੈਨਾ ਦਾ ਨੁਕਸਾਨ ਹੁੰਦਾ ਵੇਖ ਇੱਕ ਮੁਸਲਿਮ ਜਰਨੈਲ, ਜਿਸ ਦਾ ਨਾਮ ਅਯਾਨ ਖਾਨ ਸੀ ਤੇ ਬਹੁਤ ਵੱਡਾ ਯੋਧਾ ਸੀ, ਉਹ ਬਾਬਾ ਜੀ ਨੂੰ ਲਲਕਾਰ ਕੇ ਕਹਿੰਦਾ ਕਿ ਕਿਉਂ ਨਾ ਆਪਾਂ ਇਕੱਲੇ ਨਾਲ ਇਕੱਲੇ ਜ਼ੋਰ ਅਜਮਾਇਸ਼ ਕਰ ਲਈਏ। ਤੇ ਫਿਰ ਦੋਨੋਂ ਬਹਾਦਰ ਸੂਰਮੇ ਇੱਕ ਦੂਜੇ ਨਾਲ ਮੁਕਾਬਲਾ ਕਰ ਰਹੇ ਸਨ। ਤੇ ਇਤਿਹਾਸਕਾਰ ਦੱਸਦੇ ਨੇ ਕਿ ਇੱਕ ਪਾਸੇ ਬਜ਼ੁਰਗ ਸੂਰਮਾ ਪਚੱਤਰ ਸਾਲਾਂ ਦਾ ਬਾਬਾ ਦੀਪ ਸਿੰਘ ਤੇ ਦੂਜੇ ਪਾਸੇ ਪੈਂਤੀ ਸਾਲਾਂ ਦਾ ਇੱਕ ਨੌਜਵਾਨ ਸੂਰਮਾ ਅਯਾਨ ਖਾਨ। ਅਯਾਨ ਖਾਨ ਵੀ ਇੱਕ ਮੰਨਿਆ ਪਰਮੰਨਿਆ ਯੋਧਾ ਸੀ। ਜਦੋਂ ਇਹ ਦੋਨੋਂ ਸੂਰਮੇ ਆਪਸ ਵਿੱਚ ਲੜ ਰਹੇ ਸਨ ਤਾਂ ਇੱਕ ਟਾਈਮ ਐਸਾ ਆਇਆ ਜਦੋਂ ਦੋਵੇਂ ਯੋਧਿਆਂ ਨੇ ਇੱਕੋ ਸਮੇਂ ਇੱਕ ਦੂਜੇ ਤੇ ਐਸਾ ਵਾਰ ਕੀਤਾ ਕਿ ਦੋਨਾਂ ਦੇ ਜਿਹੜੇ ਸਿਰ ਸਨ ਉਹ ਧੜ ਤੋਂ ਅਲੱਗ ਹੋ ਜਾਂਦੇ ਨੇ। ਬਾਬਾ ਦੀਪ ਸਿੰਘ ਜੀ ਦਾ ਸਿਰ ਧੜ ਤੋਂ ਅਲੱਗ ਹੋ ਕੇ ਧਰਤੀ ਤੇ ਡਿੱਗ ਪੈਂਦਾ ਹੈ ਤੇ ਜਦੋਂ ਬਾਬਾ ਦੀਪ ਸਿੰਘ ਜੀ ਧਰਤੀ ਤੇ ਡਿੱਗਦੇ ਨੇ ਤੇ ਉਹਨਾਂ ਦਾ ਸਿਰ ਜਿਹੜਾ ਧੜ ਤੋਂ ਅਲੱਗ ਹੋ ਕੇ ਡਿੱਗਦਾ ਤਾਂ ਭਾਵੁਕ ਹੋ ਕੇ ਬਾਬਾ ਦੀਪ ਸਿੰਘ ਜੀ ਦਾ ਸਿੰਘ ਉਹਨਾਂ ਦੇ ਕੋਲ ਆਉਂਦਾ ਤੇ ਵਚਨ ਕਰਦਾ ਕਿ ਬਾਬਾ ਜੀ, ਤੁਸੀਂ ਤਾਂ ਅਰਦਾਸ ਕਰਕੇ ਤੁਰੇ ਸੀ ਕਿ ਤੁਸੀਂ ਦਰਬਾਰ ਸਾਹਿਬ ਨੂੰ ਆਜ਼ਾਦ ਕਰਕੇ ਉੱਥੇ ਪਹੁੰਚੋਗੇ, ਪਰ ਤੁਸੀਂ ਤਾਂ ਇੱਥੇ ਸ਼ਹੀਦੀ ਪਾ ਗਏ, ਤੁਹਾਡਾ ਇਹ ਵਚਨ ਅਧੂਰਾ ਹੀ ਰਹਿ ਜਾਏਗਾ। ਇਹ ਸੁਣ ਕੇ ਇਤਿਹਾਸਕਾਰ ਦੱਸਦੇ ਨੇ ਕਿ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਸਰੀਰ ਹੈ ਉਹ ਫਿਰ ਤੋਂ ਹਰਕਤ ਵਿੱਚ ਆ ਜਾਂਦਾ ਤੇ ਉਹਨਾਂ ਨੇ ਉੱਠ ਕੇ ਆਪਣੇ ਸੀਸ ਨੂੰ ਖੱਬੀ ਤਲੀ ਤੇ ਧਰ ਲਿਆ ਤੇ ਦੂਜੇ ਹੱਥ ਨਾਲ ਸੱਜੇ ਪਾਸੇ ਨਾਲ ਖੰਡਾ ਫੜ ਕੇ ਦੁਸ਼ਮਣਾਂ ਨੂੰ ਵੱਢਦੇ ਹੋਏ ਫਿਰ ਤੋਂ ਅੱਗੇ ਵਧਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਦੁਸ਼ਮਣ ਫੌਜਾਂ ਇਹ ਦੇਖਦੀਆਂ ਨੇ ਕਿ ਇਹ ਸਿੰਘ ਤਾਂ ਮਰ ਕੇ ਵੀ ਨਹੀਂ ਰੁਕਦੇ, ਤਾਂ ਦੁਸ਼ਮਣ ਫੌਜਾਂ ਬਾਬਾ ਜੀ ਤੋਂ ਇੰਨਾ ਜ਼ਿਆਦਾ ਘਬਰਾ ਜਾਂਦੀਆਂ ਨੇ ਕਿ ਉਹ ਆਪਣੇ ਹਥਿਆਰ ਸੁੱਟ ਕੇ ਵਾਪਸ ਭੱਜਣਾ ਸ਼ੁਰੂ ਹੋ ਜਾਂਦੀਆਂ ਨੇ। ਬਾਬਾ ਜੀ ਦੇ ਸਰੀਰ ਤੇ ਸੀਸ ਦੋਹਾਂ ਵਿੱਚੋਂ ਖੂਨ ਦੀਆਂ ਧਾਰਾਂ ਵਗ ਰਹੀਆਂ ਸਨ। ਦਰਬਾਰ ਸਾਹਿਬ ਪਹੁੰਚਣ ਤੱਕ ਉਹਨਾਂ ਨੇ ਤੁਰਨਾ ਜਾਰੀ ਰੱਖਿਆ ਤੇ ਆਖਿਰਕਾਰ ਪਰਕਰਮਾ ਵਿੱਚ ਪਹੁੰਚ ਕੇ ਆਪਣਾ ਸੀਸ ਗੁਰੂ ਨੂੰ ਭੇਂਟ ਕਰਕੇ ਹਰਮੰਦਰ ਸਾਹਿਬ ਨੂੰ ਆਜ਼ਾਦ ਕਰਵਾਉਣ ਦਾ ਜਿਹੜਾ ਆਪਣਾ ਬਚਨ ਸੀ ਉਹ ਉਹਨਾਂ ਨੇ ਪੂਰਾ ਕੀਤਾ। ਉਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਸ਼ਹੀਦ ਹੋਏ। ਜਿੱਥੇ ਬਾਬਾ ਦੀਪ ਸਿੰਘ ਜੀ ਸ਼ਹੀਦ ਹੋਏ ਸਨ, ਉੱਥੇ ਸੰਗਤਾਂ ਅੱਜ ਵੀ ਨਤਮਸਤਕ ਹੁੰਦੀਆਂ ਨੇ।